ਆਪਣਾ ਘੋੜਾ ਬਹੁਤ ਸੋਹਣਾ, ਸਾਡੇ ਨੂਰੇ ਤੇ ਚੱਲ ਵੀ ਬਹੁਤ ਸੋਹਣੇ ਆ।
ਬਿਲਕੁਲ, ਅੱਜ ਘੋੜਾ ਦਿਖਾਉਣ ਜਾ ਰਿਹਾ ਤੁਹਾਨੂੰ ਨੂਰਾ ਮੰਡੀ ਖੁਰਦ ਵਾਲਾ। ਤੇ ਇਹ ਘੋੜਾ ਮੈਂ ਤੁਹਾਨੂੰ ਦੱਸ ਦਿਆਂ, ਇਹ ਆਪਣੇ ਤਿੰਨ ਭਰਾਵਾਂ ਦਾ ਘੋੜਾ, ਬਾਈ ਮਣੀ ਦਾ, ਨਵੀ ਦਾ ਤੇ ਬਾਈ ਕੁਲਵੰਤ ਦਾ।
ਹਾਂਜੀ।
ਨਹੀਂ, ਕੁਲਵੰਤ ਕਿਵੇਂ ਭੁੱਲ ਜੂ ਬਾਈ, ਕੁਲਵੰਤ ਮੇਰੇ ਤਾਏ ਦੇ ਮੁੰਡੇ ਦਾ ਨਾਂ ਯਾਰ ਹੈ। ਤੇ ਹੁਣ ਵੱਡੇ ਭਾਈ ਮੈਨੂੰ ਸਾਰਿਆਂ ਨਾਲੋਂ ਪਹਿਲਾਂ ਤਾਂ ਐਂ ਦੱਸੋ ਵੀ ਰਿਜ਼ਲਟ ਆ ਗਏ ਬਾਈ ਘੋੜੇ ਦੇ?
ਹਾਂ ਬਾਈ, ਆ ਗਏ। ਆਪਣੇ ਘੋੜੇ ਨੂੰ 1 ਸਾਲ ਤੇ ਮਹੀਨਾ ਹੋ ਗਿਆ ਤੇ ਮਹੀਨਾ ਕੁ ਹੋ ਗਿਆ ਰਿਜ਼ਲਟ ਆਏ ਜਾਂਦਾ, ਅੱਠ ਰਿਜ਼ਲਟ ਆ ਗਏ।
ਅੱਛਾ ਬਾਈ।
ਹਾਂ, ਛੇ ਨੁਕਰੀਆਂ ਵਛੇਰੀਆਂ ਆ ਗਈਆਂ ਬਾਈ, ਇੱਕ ਚੰਬੀ ਵਛੇਰੀ ਆ ਗਈ। ਉਹ ਪੰਡਤਾਂ ਨੇ ਘੋੜੀ ਮੁੱਲ ਲਈ ਸੀਗੀ ਉਹਨਾਂ ਦੇ, ਇੱਕ ਨੁਕਰਾ ਵਛੇਰਾ ਆ ਗਿਆ ਬਾਈ।
ਇੱਕ ਨੁਕਰਾ ਵਛੇਰਾ ਆ ਗਿਆ।
ਹਾਂ ਬਾਈ।
ਤੇ ਊਂ ਵਛੇਰੀਆਂ ਆਈਆਂ ਜ਼ਿਆਦਾ?
ਹਾਂ, ਜ਼ਿਆਦਾਤਰ ਵਛੇਰੀਆਂ।
ਵਛੇਰੀਆਂ ਬਾਈ, ਨੁਕਰੀਆਂ ਆਈਆਂ?
ਨੁਕਰੀਆਂ, ਹਾਂ ਬਾਈ, ਛੇ ਨੁਕਰੀਆਂ ਬਾਈ, ਇੱਕ ਚੰਬੀ ਆ।
ਇੱਕ ਚੰਬੀ ਆ।
ਹਾਂਜੀ ਬਾਈ।
ਚੱਲ ਚੰਬੀ ਵਛੇਰੀ ਦਾ ਚੱਲ ਜਾਂਦਾ, ਵਛੇਰੇ ਦਾ ਔਖਾ।
ਬਾਈ, ਬਹੁਤ ਡਬਲ ਵੱਛੀ ਆਈ ਆ। ਪੰਜਾਬ ਸਟੱਡ ਫਾਰਮ ਵਾਲੇ, ਉਹਨਾਂ ਨੇ ਘੋੜੀ ਮੁੱਲ ਖਰੀਦੀ ਸੀ ਤੇ ਬਹੁਤ ਡਬਲ ਵੱਛੀ ਆਈ ਆ ਬਾਈ। ਦਿਨਾਂ ਦੀ ਵੱਛੀ ਐਂ ਲੱਗਦੀ ਜਿਵੇਂ 12-15 ਦਿਨਾਂ ਦੀ ਹੁੰਦੀ ਆ।
ਆਪਣਾ ਇਹ ਨੂਰਾ ਕਿੰਨੇ ਟਾਈਮ ਦਾ ਹੋ ਗਿਆ ਬਾਈ?
ਨੂਰਾ ਬਾਈ 5 ਸਾਲ ਤੇ ਪੂਰਾ 2 ਮਹੀਨੇ ਦਾ ਹੋ ਗਿਆ।
5 ਸਾਲ 2 ਮਹੀਨੇ ਦਾ ਹੋ ਗਿਆ।
ਹਾਂ ਬਾਈ।
ਕਿੰਨੀ ਘੋੜੀ ਮੇਟ ਕਰਤੀ ਬਾਈ, ਕਿੰਨੇ?
ਘੋੜੀ ਜਦੋਂ ਆਪਣੇ ਕੋਲੇ ਆ ਗਿਆ, 70-80 ਘੋੜੀਆਂ ਮੇਟ ਕਰਦੇ ਹਾਂ। ਹਾਂ।
ਆਪਣੇ ਕੋਲੇ ਆ ਕੇ?
ਆਪਣੇ ਕੋਲੇ ਆ ਗਿਆ, ਹਾਂ ਬਾਈ।
ਤੇ ਇਹ ਬਾਈ ਮੰਨ ਕੇ ਚਲੋ ਹੁਣ ਉੱਥੇ ਆਪਣੇ ਨਵੀ ਦੇ ਪਿੰਡ ਹੀ ਹੈ ਮੰਡੀ?
ਹਾਂ, ਨਵੀ ਦੇ ਪਿੰਡ ਆ, ਮੰਡੀ ਖੁਰਦ।
ਤੇ ਜੇ ਬਾਈ ਆਪਾਂ ਘੋੜੇ ਦਾ ਦੱਸੀਏ ਮਾੜੀ ਜਿਹੀ ਡਿਟੇਲ, ਕਿਹੜੇ ਪਾਸੋਂ?
ਇਹ ਨਿਊ ਯੁਵਰਾਜ ਦਾ ਬੱਚਾ ਬਾਈ।
ਨਿਊ ਯੁਵਰਾਜ ਦਾ ਬੱਚਾ।
ਹਾਂ, ਰਾਜੂ ਰੋਡ ਦਾ ਪੁੱਤ।
ਠੀਕ ਹੈ ਬਾਈ, ਰਾਜੂ ਰੋਡ ਦਾ ਪੁੱਤ ਆ। ਤੇ ਮਾਂ ਬਾਈ?
ਮਾਂ ਇਹ ਬਾਈ ਕੀ ਪੈਦਾ ਕਿ ਆਪਣਾ ਪਦਮਪੁਰ ਆ ਗਈ, ਉੱਥੇ ਖੜੀ ਹੈਗੀ, 2015 ਦੀ ਸ਼ੋਅ ਦੀ ਚੈਂਪੀਅਨ ਹੈਗੀ ਨੁਕਰੀ, 64 ਇੰਚ ਹਾਈਟ ਦੀ ਨੁਕਰੀ ਇਹਦੀ ਮਾਂ।
ਸੱਪਣ ਬਹੁਤ ਆ ਬਾਈ ਬੱਚੇ।
ਹਾਂ, ਹਾਂਜੀ, ਹਾਂਜੀ, ਹਾਂਜੀ ਬਾਈ।
ਹਾਂ, ਸੁਨੱਖਾਪਣ ਤਾਂ ਦੋਸਤੋ ਇੰਨਾ ਨਾ, ਮਤਲਬ ਜਿਹੜੇ ਦੇ ਕੰਨ ਕੁੰਨ ਤੇ ਹੋਰ ਮੂੰਹ ਦੀ ਸ਼ੇਪ ਆ ਗਈ, ਗਰਦਨ ਦੀ ਆ ਗਈ।
ਹਾਂਜੀ, ਹਾਂਜੀ ਬਾਈ। ਬੱਚਿਆਂ ਦੇ ਵੀ ਆਪਦੇ ਬਾਈ ਐਕਸਟਰਾ ਆਰਡੀਨਰੀ ਕੰਮ ਕਰਿਆ ਗਏ ਨੇ, ਜਿਵੇਂ ਮੰਨ ਲਾ ਕੰਨਾਂ ਕੁੰਨਾਂ ਤੇ ਮੇਰੇ ਘਰੇ ਆਪਦੀ ਵੱਛੀ ਆਈ ਆ, ਜਮਾ ਕੁੰਡੀਦਾਰ ਐ ਕੰਨ ਆ, ਤੁਸੀਂ ਵੀਡੀਓ ਵਿੱਚ ਲਾਉਂਗੀ ਤੇ ਨੀਲੀ ਚੰਬੀ ਦੇ ਉੱਤੇ।
ਇੱਕ ਹੁਣ ਆਮ ਹੀ ਮਣੀ ਬਾਈ ਅਸੀਂ ਕੋਈ ਨੋਟਿਸ ਕਰਦੇ ਆ ਗੱਲ ਵੀ ਕੋਈ ਕੋਈ ਘੋੜੇ ਨਾ ਬਾਈ ਸਾਰਾ ਦਿਨ ਫਟਾ ਦਿੰਦਾ, ਉਹ ਖੜਦਾ ਨਹੀਂ ਬਾਈ, ਉਹ ਪ੍ਰੋਪਰ ਉਵੇਂ ਸ਼ੋਅ ਨਹੀਂ ਕਰਦਾ ਆਪਣੇ ਆਪ ਨੂੰ। ਇਹਨੇ ਪੱਟੂ ਨੇ ਸਾਰਾ ਕੰਮ 15 ਮਿੰਟਾਂ 'ਚ ਹੀ ਨਿਬੇੜਤਾ।
ਹਾਂ ਹਾਂ ਬਾਈ, ਨਰਮ ਬਹੁਤ ਆ ਬਾਈ, ਸਾਊ ਸੀਲ ਆ, ਬਹੁਤ ਵਧੀਆ ਘੋੜਾ ਗਾ, ਇਹੋ ਜਿਹੀ ਕੋਈ ਚੱਕਰ ਵਾਲੀ ਗੱਲ ਨਹੀਂ।
ਤੇ ਫੀਸ ਫੂਸ ਬਾਈ ਫਿਰ ਹੁਣ ਕੀ ਕਰ?
ਫੀਸ ਬਾਈ ਵਧਾਈ ਆ, ਫੀਸ 25,000 ਰੁਪਏ ਕਰਤੀ ਤੇ ਨਾਲ ਇੱਕ ਸ਼ਰਤ ਵੀ ਰੱਖੀ ਆ।
ਠੀਕ ਹੈ ਬਾਈ।
ਵੀ ਜੇ ਸਾਡੇ ਘੋੜੇ ਦਾ ਚੰਬਾ ਵਛੇਰਾ ਆਉਂਦਾ, ਅਸੀਂ ਫੀਸ ਵਾਪਸ ਕਰਾਂਗੇ। ਜੇ ਬੰਦੇ ਨੇ ਨਹੀਂ ਫੀਸ ਵਾਪਸ, ਮੰਨ ਲਾ ਘੋੜੀ ਤੇ ਘੋੜਾ ਦੁਬਾਰੇ ਛਡਾਉਣਾ, ਅਸੀਂ ਦੁਬਾਰੇ ਫ੍ਰੀ ਛੱਡ ਕੇ ਦੇਵਾਂਗੇ। ਆਪਾਂ ਗਾਰੰਟੀ ਲੈਂਦੇ ਆ, ਜੇ ਚੰਬਾ ਬੱਚਾ ਫ੍ਰੀ ਛੱਡਾਂਗੇ, ਨਹੀਂ ਫੀਸ ਵਾਪਸ ਕਰਨ ਦੀ ਵੀ ਗਾਰੰਟੀ ਆਪਣੀ।
ਆਹ ਕੰਮ ਬਾਈ ਬਹੁਤ ਵਧੀਆ, ਕਿਉਂਕਿ ਚੰਬਾ ਬਈ ਬੱਚਾ ਜਦੋਂ ਆ ਜਾਂਦਾ ਨਾ,
ਹਾਂ ਹਾਂ ਬਾਈ, ਅਗਲੇ ਸਾਲ ਦਾ ਮੱਥਾ ਮਾਰ।
ਫੀਸ ਵੀ ਐਵੇਂ ਜਾਂਦੀ ਆ ਬਾਈ, ਅਗਲੇ ਦੀ ਮਿਹਨਤ ਵੀ ਸਾਲ ਡੇਢ ਸਾਲ ਦੀ ਐਵੇਂ ਜਾਂਦੀ।
ਪਹਿਲਾਂ ਪੰਡਾਲ ਸਟੱਡ ਫਾਰਮ ਵਾਲੇ ਕੋਲ ਵੀ ਹੁੰਦਾ ਸੀ, ਆਪਾਂ ਦੇਖ ਲਏ ਬਾਈ, ਉੱਥੇ ਵੀ ਇਹਦੇ 30-35 ਰਿਜ਼ਲਟ ਖੜੇ ਆ। ਜ਼ਿਆਦਾਤਰ ਇਹਦੀਆਂ ਵਛੇਰੀਆਂ ਹੀ ਆ, ਚੰਬੀ ਥੋੜੀ ਮੋਟੀ ਆਉਂਦੀਆਂ ਬਾਈ, ਹਰੇਕ ਘੋੜੇ ਦੀਆਂ ਆਉਂਦੀਆਂ। ਠੀਕ ਹੈ, ਚੰਬੀ ਵਛੇਰੀਆਂ, ਵਛੇਰਾ ਆਪਾਂ ਦੇਖੇ ਨਹੀਂ ਬਾਈ। ਇਸ ਗੱਲ ਵਾਸਤੇ ਆਪਾਂ ਬਾਈ ਇਹ ਗਾਰੰਟੀ ਲੈ ਲਈ ਵੀ ਜੇ ਕਿਸੇ ਦਾ ਚੰਬਾ ਵਛੇਰਾ ਆਉਂਦਾ, ਚਾਹੇ ਬੰਦੇ ਨੇ ਆਪਦੀ ਫੀਸ ਵਾਪਸ ਕਰਾਉਣੀ, ਆਪਾਂ ਫੀਸ ਵਾਪਸ ਕਰਨ ਦੀ ਹਿੰਮਤ ਰੱਖਦੇ ਆ। ਠੀਕ ਹੈ, ਜੇ ਮੰਨ ਲਓ ਉਹਨੇ ਦੁਬਾਰੇ ਘੋੜੀ ਛੱਡਣਾ ਤੇ ਦੁਬਾਰੇ ਘੋੜਾ ਛਡਾਉਣਾ, 1 ਰੁਪਿਆ ਵੀ ਨਹੀਂ ਲੈਂਦੇ ਵੀ ਘੋੜਾ ਫ੍ਰੀ ਛੱਡਾਂਗੇ। ਇਹ ਗੱਲ ਔਨ ਰਿਕਾਰਡ ਕਹਿੰਦੇ ਆ, ਕੋਈ ਇਹ 'ਚ ਝੂਠ ਨਹੀਂ, ਕੋਈ ਹੋ ਨਹੀਂ। ਜੇ ਬੰਦੇ ਨੇ ਫੀਸ ਵਾਪਸ ਕਰਾਉਣੀ ਹੈ, ਫੀਸ ਵੀ ਵਾਪਸ ਕਰਾਂਗੇ।
ਚਲੋ ਬਈ, ਆ ਵੀ ਵਧੀਆ ਗਾ, ਕਿਉਂਕਿ ਉਹੀ ਗੱਲ ਬਈ, ਨੁਕਰੇ ਦੇ ਤਾਂ ਬਾਈ ਵੱਟੇ ਵੀ ਜਾਂਦੇ ਆ 4 ਰੁਪਏ ਕਿ ਨਹੀਂ?
ਹਾਂਜੀ, ਹਾਂਜੀ ਬਾਈ।
ਬਾਕੀ ਵੀ ਦੇਖੀਏ ਨਾ, ਮੰਨ ਲਓ ਵੀ 8 ਪਿੱਛੇ 6 7 ਬਸ਼ੇਰੀਆਂ ਆ ਗਈਆਂ ਸਾਡੀਆਂ। ਸਾਨੂੰ ਪਤਾ ਵੀ ਸਾਡਾ ਚੰਬਾ ਬਹੁਤ ਘੱਟ, ਜੇ ਆਊਗਾ 100 ਘੋੜੀ ਪਿੱਛੇ ਇੱਕ ਮਸਾਂ ਆਊਗਾ।
ਉਹੀ ਬਸ 2-4% ਦੀ ਰੇਸ਼ੋ।
ਹਾਂ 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 ਬਾਈ, ਹਾਂ।
ਤੇ ਵੱਡੇ ਭਾਈ ਫਿਰ ਇਹਦੀ ਆਪਣੀ ਨੂਰੇ ਦੀ ਹਾਈਟ ਕਿੰਨੀ ਹੈ ਜੇ ਸਹੀ?
ਹਾਈਟ 66 ਪਲੱਸ ਬਾਈ, ਜਿਹੜਾ ਮਰਜ਼ੀ ਬੰਦਾ ਆ ਕੇ ਫੀਤਾ ਲਾ ਸਕਦਾ।
ਠੀਕ ਹੈ ਬਾਈ, ਹਾਈਟ 66 ਪਲੱਸ।
ਹਾਂਜੀ ਬਾਈ।
ਤੇ ਬਾਕੀ ਸਾਪਣ ਤਾਂ ਤੁਸੀਂ ਦੇਖ ਹੀ ਰਹੇ ਹੋ ਦੋਸਤੋ ਹਨਾ ਕਲਿੱਪਾਂ 'ਚ।
ਹਾਂਜੀ ਬਾਈ, ਪੂਰਾ ਫੁੱਲ ਗੁਲਾਬੀ ਪਾਣਾ ਆਪਦੇ ਬੱਚਿਆਂ ਦੇ ਉਦੋਂ ਜ਼ਿਆਦਾ।
ਉਦੋਂ ਜ਼ਿਆਦਾ ਬਾਈ।
ਹਾਂਜੀ ਬਾਈ।
ਤੇ ਵੱਡੇ ਭਾਈ ਜਿਵੇਂ ਹੁਣ ਮੰਨ ਕੇ ਚੱਲੋ ਇਹਨੇ 70-80 ਘੋੜੀਆਂ ਮੇਟ ਕਰਤੀਆਂ।
ਹਾਂਜੀ ਬਾਈ।
ਰਿਜ਼ਲਟ ਆਪਣੇ ਕੋਲੇ ਅਵੇਲੇਬਲ ਹੋ ਗਏ ਸਾਰੇ।
ਹਾਂਜੀ ਹਾਂਜੀ ਬਾਈ।
ਤੇ ਰਿਜ਼ਲਟ ਜਿਹੜੀ ਜਿਹੜੀ ਉਹ ਬਸ਼ੇਰੀ ਆ ਉਹ ਵੀ ਇਸੇ ਦੀ ਹੈ ਨਾ ਇੱਥੇ ਆਪਣੇ ਫਰੀਦਕੋਟ ਦਿਖਾਈ ਸੀ।
ਹਾਂ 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 ਬਾਈ, ਜਿਹੜੀ ਆਪਣੇ ਘਰੇ ਤੂੰ ਵੀਡੀਓ ਵਿੱਚ ਲਾਈ ਆ, ਉਹ ਵੀ ਆਪਣੇ ਘੋੜੇ ਦੀ ਬੱਚੀ ਆ।
ਇਹ ਕਿੰਨੇ ਕਿੰਨੇ ਟਾਈਮ ਦੀ ਹੋ ਗਈ ਬਸ਼ੇਰੀ ਇਹ?
ਉਹ ਬਾਈ ਸਾਰੀ ਅੱਜ 19-20 ਦਿਨਾਂ ਦੀ ਬਸ਼ੇਰੀ ਆ।
ਅੱਛਾ, 19-20 ਦਿਨਾਂ ਦੀ ਬਸ਼ੇਰੀ ਸੋਹਣੀ ਆ।
ਹਾਂ, ਆਪਣੇ ਆਪ ਦੇ ਘਰੇ ਆਈ ਆ ਬਾਈ ਜੰਮਾ।
ਹੂੰ
ਤਾਂ ਮਰਜ਼ੀ ਪ੍ਰੂਫ ਚਾਹੀਦਾ ਕਿਸੇ ਬੰਦੇ ਨੂੰ, ਕੁਛ ਮਰਜ਼ੀ ਸਾਰਾ ਕੁਝ ਮਿਲੂਗਾ।
ਹੂੰ ਇਹ ਜਿਹੜੀ
ਨੀਲੀ ਚੰਬੀ ਤੇ ਹੀ ਆ। ਨੀਲੀ ਚੰਬੀ ਮੇਰੇ ਕੋਲ 4 ਸੂਏ ਸੂਪੀ, 2 ਵਾਰੀ ਚੰਬੇ ਦੇਗੀ, 2 ਵਾਰੀ ਨੁਕਰੀਆਂ ਬਸ਼ੇਰੀਆਂ ਦੇਗੀ।
ਨੀਲੀ ਚੰਬੀ ਤੇ ਆਈ। ਹੂੰ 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 ਦੋ ਵਾਰੀ ਨੁਕਰ ਗਈ।
ਹਾਂ
ਚਲੋ ਬਈ ਬਹੁਤ ਵਧੀਆ ਵੀ ਸੋਹਣਾ ਹਨਾ, ਚੰਬੀ ਘੋੜੀ ਤੇ ਵੀ ਨੁਕਰਾ ਆ ਜਾਏ ਤਾਂ ਚੰਗਾ।
ਹਾਂ, ਆਪਣੇ ਆਪ ਦੇ ਘਰੇ। ਹਾਂ, ਚੰਬੀ ਘੋੜੀ ਦਾ। ਹਾਂ ਵੀ ਪਹਿਲਾਂ ਦੋ ਮੰਨ ਲਾ ਚੰਬੇ ਸੀਗੇ, ਮੰਨ ਲਾ ਇੱਕ ਬਸ਼ੇਰਾ ਸੀ, ਇੱਕ ਬਸ਼ੇਰੀ ਸੀ, ਹੁਣ 2 ਵਾਰੀ ਨੁਕਰਾ ਸੂਪੀ ਬਾਈ ਉਹ।
ਹੂੰ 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 ਤੇ ਹੁਣ ਇਹ ਤੋਂ ਬਾਅਦ ਬਈ ਵੱਡੇ ਆਪਣਾ ਛੱਡਣਾ 25,000 ਫੀਸ ਤੇ ਹਨਾ।
ਹਾਂ ਬਾਈ, ਹਾਂ 25,000 ਫੀਸ ਬਾਈ।
ਹੂੰ
ਬਾਈ ਊਂ ਕੋਈ ਚੱਕਰ ਨਹੀਂ, ਕੋਈ ਗਰੀਬ ਬੰਦਾ ਕੋਈ ਆਪਦੇ ਘਰੋਂ ਨਹੀਂ ਹੈਸੀਅਤ ਚੱਲਦੀ ਬੰਦੇ ਦੀ, ਫੀਸ ਦਾ ਕੋਈ ਮੈਟਰ ਨਹੀਂ ਕਰਦਾ, ਜਿੰਨੇ ਬੰਦਾ ਦੇ ਜੂ, ਇਹੋ ਜਿਹੀ ਕੋਈ ਸਿਰੇ ਨਹੀਂ ਜਾਂਦੇ ਕਿਸੇ ਬੰਦੇ ਨਾਲ।
ਹੂੰ ਹੂੰ ਉਹ ਹੂੰ
ਪਰ ਆਪਾਂ ਰਿਜ਼ਲਟ ਕਰਕੇ ਥੋੜੀ ਫੀਸ ਵਧਾਈ ਆ, ਪਰ ਐ ਆਪਾਂ ਕਿਸੇ ਦਾ ਸਿਰੇ ਨਾ ਹੀ ਆਪਾਂ ਪਹਿਲਾਂ ਗਏ, ਨਾ ਹੀ ਆਪਾਂ ਹੁਣ ਜਾਣਾ।
ਠੀਕ ਹੈ ਬਾਈ।
ਹਾਂਜੀ ਬਾਈ।
ਨਹੀਂ ਬਾਈ ਬਹੁਤ ਵਧੀਆ। ਤੇ ਬਾਕੀ ਦੋਸਤੋ ਇਹ ਮੰਡੀ ਕਲਾਂ ਆਪਣਾ ਇਹ ਰਹਿ ਜਾਂਦਾ ਮੰਡੀ ਖੁਰਦ, ਮੰਡੀ ਖੁਰਦ ਇਹ ਇੱਧਰ ਮਾਈਸਰ ਖਾਨੇ ਤੇ।
ਮੰਡੀ ਖੁਰਦ, ਖੁਰਦ, ਹਾਂ ਮੰਡੀ ਖੁਰਦ, ਮਾਈਸਰਖਾਨੇ ਦੇ ਨਾਲ ਬਾਈ। ਮੋੜ ਰਾਮਪੁਰਾ ਹੋ ਕੇ ਉਧਰ ਆਉਂਦਾ ਤੇ ਮਾਈਸਰਖਾਨੇ ਵਿੱਚ ਦੀ ਵੀ ਜਾਇਆ ਜਾਂਦਾ ਬਾਈ ਮੰਡੀ ਖੁਰਦ।
ਹਾਂ ਹਾਂ ਇੱਧਰ ਠੀਕ ਆ, ਠੀਕ ਆ ਬਾਈ।
ਹਾਂਜੀ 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 ਹਾਂ ਹਾਂ ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ ਬਾਈ।
ਆ ਮਤਲਬ ਇੱਧਰੋਂ ਬਠਿੰਡਾ ਮੋੜ ਰੋਡ ਆ ਜਿਹੜਾ, ਉਹ ਰੋਡ ਤੋਂ ਪਿੰਡ ਥੋੜਾ ਜਿਹਾ ਸਾਈਡ ਤੇ ਰਹਿ ਗਿਆ। ਕੁਲਵੰਤ ਬਾਈ ਸ਼ੋਅ ਤਾਂ ਦਿਖਾਈ ਹੋਣੇ ਆ।
ਹਾਂ ਬਾਈ, ਸ਼ੋਅ ਆਪਾਂ ਨਾ ਮੰਨ ਲਾ ਜਿੰਨਾ ਤੋਂ ਭਰਾ ਦਾ ਆਪਣਾ ਅਰਸ਼ਦੀਪ ਅੰਕਲ ਇਕਬਾਲ, ਉਹਨਾਂ ਤੋਂ ਆਪਾਂ ਜਿਹਨਾਂ ਤੋਂ ਖਰੀਦਿਆ, ਉਹ 7 ਸ਼ੋਆਂ ਦਾ ਵਿਨਰ ਆ ਬਾਈ ਇਹ।
ਹੂੰ ਹੂੰ ਠੀਕ ਆ ਬਾਈ।
ਹਾਂ, 3 ਅੰਪਾਇਰ ਸ਼ੋਅ ਜਿੱਤਿਆ ਹੋਇਆ ਬਾਈ, 4, ਇੱਕ ਫਰੀਦਕੋਟ ਬਾਈ, ਹਨੂੰਮਾਨਗੜ੍ਹ, ਮੁਕਤਸਰ ਬਾਈ, ਇਹ ਸ਼ੋਅ ਜਿੱਤਿਆ ਹੋਇਆ ਬਾਈ।
ਠੀਕ ਆ ਬਾਈ।
7 ਸ਼ੋਅ ਵਿਨਰ ਆ ਬਾਈ।
ਸ਼ੋਅ ਕਾਫੀ ਵਿਨਰ ਹੈ।
ਹਾਂਜੀ ਬਾਈ।
ਤੇ ਹੁਣ ਜਿਵੇਂ ਮੇਲੇ ਮੂਲੇ ਚੱਲੀ ਜਾਂਦੇ ਆ, ਪਿੱਛੇ ਨਾਭੇ ਵਾਲਾ ਵੀ ਟੱਪ ਕੇ ਲੈ ਕੇ ਨਹੀਂ ਗਏ?
ਨਹੀਂ ਲੈ ਕੇ ਨਹੀਂ ਗਏ ਬਾਈ, ਆਪਣਾ ਆਪਦਾ ਘਰ ਹੀ ਨਹੀਂ ਲੋਟ ਆਉਂਦਾ, ਜਾਨਵਰ ਵਾਹਵਾ ਆ ਗਏ ਆਪਣੇ ਕੋਲੇ ਤੇ ਘਰੇ ਨਹੀਂ ਸਿਸਟਮ ਲੋਟ ਆਉਂਦਾ।
ਹੂੰ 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 ਨਹੀਂ ਬਾਈ ਇਹ ਵੀ ਸਹੀ ਆ।
ਹਾਂ
ਚਲੋ ਬਾਈ ਇੱਧਰ ਮੇਨ ਮੇਲੇ ਤੇ ਤਾਂ ਜਾਊਂਗੇ ਹੀ।
ਹਾਂ ਹਾਂ ਬਾਈ, ਮੁਕਤਸਰ ਵੀ ਲਾ ਲੈਂਦੇ ਹਾਂ, ਤਲਵੰਡੀ ਲਾ ਲੈਂਦੇ ਹੁੰਦੇ ਹਾਂ।
ਹਾਂ ਠੀਕ ਆ ਬਾਈ, ਤਲਵੰਡੀ ਲਾ ਦੇਣੇ।
ਹਾਂਜੀ ਹਾਂਜੀ ਬਾਈ।
ਤੇ ਵੱਡੇ ਭਾਈ ਜੇ ਹੁਣ ਮੰਨ ਕੇ ਚੱਲੋ ਵੇਖੋ ਹੁਣ ਇਹ ਤੋਂ ਬਾਅਦ 25,000 ਤੇ ਰੈਗੂਲਰ ਚੱਲਣਾ, ਕਿਉਂ ਪਿਛਲੇ ਕਿਹੜੇ ਆਪਾਂ ਕਰੀ ਸੀ ਉਦੋਂ ਕਿੰਨੀ ਰੱਖੀ ਸੀ?
ਹਾਂਜੀ ਹਾਂਜੀ ਬਾਈ।
ਉਦੋਂ 21,000 ਰੱਖੀ ਸੀ।
ਉਹਦੀ 21,000 ਰੁਪਏ ਬਾਈ। ਹਾਂ 21,000 ਰੁਪਏ ਬਾਈ। ਥੱਲੇ ਕਰ ਬਾਈ।
ਤੇ ਸਾਲ ਹੋ ਗਿਆ ਮੇਰੇ ਖਿਆਲ ਉਹ ਵੀਡੀਓ ਨੂੰ ਹਨਾ।
ਹਾਂ ਸਾਲ ਹੋ ਗਿਆ, 1 ਸਾਲ 1 ਮਹੀਨਾ ਬਾਈ।
1 ਸਾਲ 1 ਮਹੀਨਾ ਹੋ ਗਿਆ।
ਹਾਂ ਉਦੋਂ ਬਾਈ ਆਪਾਂ ਅਗਸਤ ਚ ਲੈ ਕੇ ਆਏ ਸੀ ਤੇ ਤੁਹਾਨੂੰ ਬਸ 5-7 ਦਿਨਾਂ ਬਾਅਦ ਹੀ ਸੱਦਿਆ ਸੀਗਾ।
ਉਦੋਂ ਰਿਜ਼ਲਟ ਤਾਂ ਨਹੀਂ ਆਏ ਸੀ?
ਨਹੀਂ ਉਦੋਂ ਉੱਥੇ ਆਏ ਸੀਗੇ ਵੀ ਰਿਜ਼ਲਟ ਆਪਣੇ ਕੋਲ ਤਾਂ ਆ ਕੇ ਬਾਈ ਆਪਾਂ। ਹਾਂ ਹਾਂ, ਦੂਜੇ ਦਿਨ ਤੀਜੇ ਦਿਨ ਹੀ ਘੋੜੀ ਮਿਲੀ ਸੀਗੀ।
ਆਪਣੇ ਕੋਲ ਹੀ ਨਹੀਂ ਆਏ।
ਹਾਂ ਆਪਣੀ 15 ਕੁ ਦਿਨਾਂ ਬਾਅਦ ਮਿਲੀ ਸੀ, ਜਿਹੜੀ ਆਪਣੀ ਨੀਲੀ ਚੰਬੀ ਤੇ ਤੂੰ ਵਿੱਚ ਲਾਇਆ ਰਿਜ਼ਲਟ, ਤੇ 15-20 ਦਿਨਾਂ ਬਾਅਦ ਮਿਲ ਪਈ ਸੀਗੀ।
ਠੀਕ ਹੈ, ਠੀਕ ਹੈ ਬਾਈ।
ਹਾਂਜੀ ਬਾਈ।
ਤੇ ਇਹ ਦੋਸਤੋ ਸਾਰਾ ਮੰਨ ਕੇ ਚੱਲੋ ਧਾਮਾ ਜਾਮਾ। ਬਾਕੀ ਬਾਈ ਘੋੜੇ ਦੀ ਆਪਾਂ ਸਾਰੀ ਡਿਟੇਲ ਲਗਭਗ ਆਪਣੇ ਦੋਸਤਾਂ ਨੂੰ ਆਪਾਂ ਦੱਸ ਹੀ ਦਿੱਤੀ।
ਹਾਂਜੀ ਬਾਈ।
ਤੇ ਕੁਲਵੰਤ ਬਾਈ ਆਪਣੇ ਮਾੜੇ ਜਿਹੇ ਮਿੱਤਰ ਪਿਆਰਿਆਂ ਨਾਲ ਵੀ ਕਰਾ ਦਈਏ ਜਾਣ ਪਛਾਣ।
ਉਹ ਬਾਈ ਆਪਣਾ ਚਾਚਾ ਜੀ ਆਪਣੇ ਪਿੰਡੋਂ ਹੀ ਇੰਦਰਜੀਤ ਆ, ਆਪਣਾ ਮਿੱਤਰ ਹੀ ਆ ਬਾਈ ਬਲਜੀਤ ਭਾਈ ਬਖਤੌਰ, ਜਿਹਨਾਂ ਖੁੰਡਾ ਗੰਡਾਸਾਂ ਦਾ ਕੰਮ ਆ ਬਾਈ।
ਠੀਕ ਆ ਬਾਈ, ਠੀਕ ਆ ਬਾਈ। ਹੂੰ ਹੂੰ ਹਾਂਜੀ ਬਾਈ, ਠੀਕ ਆ ਬਾਈ।
ਆਪਣਾ ਭਰਾ ਨਬੀ ਬਾਈ, ਆਪਣਾ ਭਰਾ ਬਾਈ ਮਣੀ ਸਰਪੰਚ, ਤੇ ਆਪਣਾ ਮਾਮਾ ਵੀ ਆ ਰਿਸ਼ਤੇਦਾਰ ਆਪਣਾ ਲੱਭੀ ਭੁੱਲਰ, ਤੇ ਆਪਣਾ ਭਰਾ ਬਾਈ ਸੁੱਖਾ ਸਿੰਘ ਵਾਲੇ ਤੋਂ ਤਲਵਿੰਦਰ।
ਹੂੰ ਹੂੰ ਮਾਮੇ ਚਾਚੇ ਬਾਈ ਤੇਰੇ ਛੋਟੇ ਲੱਗਦੇ ਤੇਰੇ ਨੂੰ।
ਹਾਂ ਛੋਟੇ ਤਾਂ ਕਿਉਂ ਵੱਡੇ ਆ ਬਾਈ, ਉਹ ਲੱਗਦੇ ਛੋਟੇ ਆ।
ਲੱਗਦੇ ਛੋਟੇ ਆ।
ਹਾਂ ਹਾਂ ਬਾਈ।
ਹਾਂ, ਤੇ ਹੋਰ ਬਾਈ ਸੈੱਟ ਆ ਜਮਾ?
ਹਾਂ, ਵਧੀਆ।
ਓਕੇ ਰਿਪੋਰਟ ਆ। ਹਾਂਜੀ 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 ਬਾਈ, ਤੁਸੀਂ ਦੱਸੋ।
ਜੇ ਕਿਸੇ ਨੇ ਘੋੜੀ ਮੰਨ ਲਓ ਸਟੇਬਲ ਰੱਖਣੀ ਹੈ ਇੱਥੇ, ਮੰਨ ਲਓ ਦੂਰੋਂ ਨੇੜੇ ਆਉਂਦਾ ਚੱਲ ਕੇ।
ਹਾਂਜੀ ਬਾਈ।
ਵੀ ਬੰਦੇ ਨੂੰ ਰਸਤੇ 'ਚ ਬਈ ਦਿੱਕਤ ਬਹੁਤ ਹੋ ਜਾਂਦੀ ਹੈ, ਜਾਨਵਰ ਲਿਜਾਣਾ ਕਰਨਾ, ਵਾਪਸ ਲਿਆਉਣਾ, ਬਹੁਤ ਦਿੱਕਤ ਆਉਂਦੀ ਹੈ। ਆਪਾਂ ਸਟੇਬਲ ਦਾ ਵੀ ਚੱਕਦੇ ਹਾਂ ਵੀ 2-4 ਦਿਨ, ਹਫ਼ਤੇ ਦਾ ਕੋਈ ਆਪਾਂ ਨੂੰ ਚਾਰਜ ਨਹੀਂ।
ਠੀਕ ਹੈ ਬਾਈ।
ਜੇ ਕੋਈ ਕਿਸੇ ਨੇ ਘੋੜੀ ਗੱਭਣ ਕਰਾ ਕੇ ਲੈਣੀ ਹੈ, ਵੀ ਮੈਂ ਕਹਿੰਦਾ ਵੀ ਮੈਨੂੰ ਘੋੜੀ ਗੱਭਣ ਕਰਾ ਕੇ ਦੇ ਦਿਓ ਵੀ ਮੇਰੀ ਘੋੜੀ, ਉਹਦਾ ਫੀਸ ਦਾ ਤੇ 10,000 ਰੁਪਇਆ ਮਹੀਨੇ ਦਾ ਬਾਈ ਆਪਾਂ ਲਵਾਂਗੇ।
ਠੀਕ ਹੈ ਬਾਈ, ਉਹ ਸਟੇਬਲ ਦਾ ਮੰਨ ਕੇ ਚਲੋ ਓਨਾ ਕੁ ਫਿਰ ਖਰਚਾ ਵੀ ਪੈ ਜਾਂਦਾ ਬਾਈ।
ਹਾਂ, ਇੰਨਾ ਖਰਚਾ ਵੀ ਜਾਨਵਰ ਆ ਘੋੜੀ ਖਾਏ
ਜੇ ਆਪਾਂ ਦੇਖੀਏ ਬਾਈ, 5-400 ਦਾ ਤਾਂ ਜਾਨਵਰ ਖਾਈ ਜਾਂਦਾ।
ਬਾਈ, 5-400 ਖਾਂਦੇ, ਡਾਕਟਰੀ ਇਲਾਜ ਬਾਈ ਬਹੁਤ ਹੋ ਜਾਂਦਾ ਵਿੱਚ ਇਹਦਾ, ਫੀਸ ਵਗੈਰਾ ਆ ਜਾਂਦੀ ਡਾਕਟਰੀ ਬਹੁਤ ਸ਼ੋਰ ਖਰਚਾ ਆ ਜਾਂਦੇ ਬਾਈ। ਤੇ ਬਾਕੀ ਕੋਈ ਇਹੋ ਜਿਹੀ ਗੱਲ ਨਹੀਂ ਬਾਈ, ਆਪਾਂ ਵੀ ਪਹਿਲਾਂ ਇਹਨਾਂ ਹਾਲਤਾਂ 'ਚ ਲੰਘੇ ਹੋਏ ਆ, ਘੋੜੀਆਂ ਆਪਾਂ ਲਿਆਂਦੇ ਰਹੇ ਆ ਆਪ ਨੇ, ਆਪਾਂ ਇਹ ਚੀਜ਼ਾਂ ਦੇਖੀਆਂ ਵੀ ਯਾਰ ਬਹੁਤ ਔਖਾ ਬਾਈ ਲਿਆਣੇ ਜਾਨਵਰ। ਤੇ ਮੁੜ ਕੇ ਬੰਦਾ ਅਗਲਾ ਘੋੜੇ ਵਾਲਾ ਬਾਈ, ਚਲੋ ਸਾਰੇ ਨਹੀਂ ਹੁੰਦੇ ਇਹੋ ਜਿਹੇ, ਵਿੱਚ ਕੋਈ ਹੁੰਦਾ ਅਗਲਾ ਮੁੜ ਕੇ ਬਈ ਗੱਲਾਂ ਹੋਰ ਕਰਨ ਲੱਗ ਜਾਂਦਾ ਬਾਅਦ ਚ।
ਸਹੀ ਗੱਲ ਆ ਬਾਈ।
ਆਪਾਂ ਉਹੀ ਗੱਲ ਨਹੀਂ, ਜੇ ਕਿਸੇ ਦੀ ਘੋੜੀ ਨਹੀਂ ਰਹਿੰਦੀ, ਆਪਾਂ ਓਨੇ ਤੱਕ ਗਾਰੰਟੀ ਲੈ ਸਕਦੇ ਜਦੋਂ ਘੋੜੀ ਗੱਭਣ ਨਹੀਂ ਹੁੰਦੀ।
ਹਾਂ ਬਈ, ਜੇ ਫਾਲਟੀ ਹੋਇਆ ਫਿਰ ਤਾਂ ਕਹਿ ਨਹੀਂ ਸਕਦੇ ਕੁਛ।
ਫਿਰ ਤਾਂ ਬਾਈ
ਹਾਂ, ਪਰ ਆਪਾਂ ਐ ਨਹੀਂ ਗੱਲ ਨੂੰ ਇਨਕਾਰ ਨਹੀਂ ਕਰਦੇ ਵੀ ਕੋਈ ਵੀ ਘੋੜੇ ਛੱਡਣ ਤੋਂ ਵੀ ਹਾਂ ਵੀ ਸਾਨੂੰ ਇਨਕਾਰ ਆ ਜਾਂ ਸਾਡਾ ਬੰਦ ਕਰਿਆ ਹੋਇਆ, ਵੀ ਜੇ ਕੋਈ ਕਿਸੇ ਦੀ ਹੀਟ 'ਚ ਆਪਾਂ ਪ੍ਰੋਪਰ ਬਈ ਜੰਪ ਦੇਣੇ ਦੇਣਾ ਅਗਲੇ।
ਸਟੇਬਲ ਵਗੈਰਾ ਦਾ ਪ੍ਰਬੰਧ ਹੈਗਾ ਤੇ ਡਾਕਟਰ ਵਗੈਰਾ ਬਈ ਓਕੇ ਰਿਪੋਰਟ?
ਹਾਂ ਬਈ, ਡਾਕਟਰ ਗੁਰਪ੍ਰੀਤ ਦਿਉਣ ਆਉਂਦੇ ਆ ਤੇ ਗੁਰਸੇਵਕ ਡਾਕਟਰ।
ਡਾਕਟਰ ਸਾਡੇ ਬਾਈ ਬਹੁਤ ਵਧੀਆ ਡਾਕਟਰ ਆ। ਸੇਵਕ ਡਾਕਟਰ ਆਉਂਦਾ ਬਾਘੇ ਤੋਂ, ਬਹੁਤ ਸਿਆਣਾ ਡਾਕਟਰ ਆ ਬਾਈ। ਤੇ ਬਾਕੀ ਨੌਲੇਜ ਆਪਦੇ ਕੋਲ ਵੀ ਘੋੜੀ ਉਹਨਾਂ ਕੋਲ ਹੈਗੀਆਂ, ਨੌਲੇਜ ਬਹੁਤ ਆ ਜਾਨਵਰਾਂ ਬਾਰੇ।
ਠੀਕ ਹੈ ਬਾਈ। ਤੇ ਬਾਕੀ ਬਾਈ ਮੇਨ ਚੱਲ ਰਿਹਾ ਆਪਣਾ ਘੋੜਾ ਇਹ ਮੰਡੀ ਕਲਾਂ, ਹਾਂ ਮੰਡੀ ਖੁਰਦ।
ਮੰਡੀ ਖੁਰਦ ਬਾਈ, ਇਹ ਨਾ ਰਾਮਪੁਰਾ ਤੇ ਮੌੜ ਦੇ ਰੋਡ ਤੋਂ ਰਹਿ ਜਾਂਦਾ।
ਹਾਂ ਹਾਂ
ਮੌੜ ਮੰਡੀ ਤੋਂ ਹੈਗਾ ਸਾਰਾ 7-8 ਕਿਲੋਮੀਟਰ।
ਠੀਕ ਹੈ ਬਾਈ।
ਤੇ ਰਾਮਪੁਰ ਤੋਂ ਹੈਗਾ 20 ਕਿਲੋਮੀਟਰ, ਵਿਚਾਲੇ ਰਹਿ।
ਚਲੋ ਦੋਸਤੋ, ਕੋਈ ਵੀ ਭਰਾ ਸਰਵਿਸ ਲੈਣਾ ਚਾਹੁੰਦਾ ਨੂਰੇ ਤੋਂ ਹਨਾ, ਤਾਂ ਮੈਂ ਤੁਹਾਨੂੰ ਭਰਾਵਾਂ ਦੇ ਨੰਬਰ ਦੇ ਦਿੰਦਾ ਤਿੰਨਾਂ ਦੇ, ਸਕਰੀਨ ਤੇ ਨੀਚੇ ਲਾ ਦਿੰਦੇ ਆਪਾਂ, ਤੇ ਘੰਟੀ ਮਾਰ ਲਿਓ ਵੀਰਾਂ ਨੂੰ। ਕੋਈ ਵੀ ਵੀਰ ਸਰਵਿਸ ਲੈਣਾ ਚਾਹੁੰਦਾ, ਬੇਫਿਕਰ ਹੋ ਕੇ ਮੰਡੀ ਖੁਰਦ ਆ ਕੇ ਬਾਈਆਂ ਨੂੰ ਘੰਟੀ ਮਾਰ ਸਕਦਾ।